ਪ੍ਰਭਾਕਰ ਜੀ ਨੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਕਮਰੇ ਵਿੱਚ ਏਸੀ ਲਗਵਾਇਆ ਸੀ ਤਾਂ ਜੋ ਬਜ਼ੁਰਗ ਪਤੀ-ਪਤਨੀ ਨੂੰ ਗਰਮੀ ਤੋਂ ਬਚਾਇਆ ਜਾ ਸਕੇ, ਕਿਉਂਕਿ ਉਹਨਾਂ ਦੇ ਬੱਚਿਆਂ ਨੇ ਪਹਿਲਾਂ ਹੀ ਆਪਣੇ ਕਮਰਿਆਂ ਵਿੱਚ ਏਸੀ ਲਗਵਾ ਲਏ ਸਨ ਅਤੇ ਬਿਜਲੀ ਦਾ ਬਿੱਲ ਪ੍ਰਭਾਕਰ ਜੀ ਦੇ ਪੈਸਿਆਂ ਨਾਲ ਭਰਿਆ ਜਾਂਦਾ ਸੀ। ਇੱਕ ਮਹੀਨੇ ਬਾਅਦ ਜਦੋਂ ਦਸ ਹਜ਼ਾਰ ਦਾ ਬਿੱਲ ਆਇਆ ਤਾਂ ਬੱਚਿਆਂ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਪ੍ਰਭਾਕਰ ਜੀ ਦਾ ਏਸੀ ਕੱਢ ਕੇ ਵੇਚ ਦਿੱਤਾ ਅਤੇ ਉਹਨਾਂ ਨੂੰ ਗਾਲ੍ਹਾਂ ਕੱਢ ਕੇ ਛੱਤ 'ਤੇ ਸੌਣ ਲਈ ਮਜਬੂਰ ਕਰ ਦਿੱਤਾ। ਰਾਤ ਦੀ ਅਸਹਿਣਸ਼ੀਲ ਗਰਮੀ ਕਾਰਨ ਪ੍ਰਭਾਕਰ ਅਤੇ ਉਹਨਾਂ ਦੀ ਪਤਨੀ ਦੀ ਤਬੀਅਤ ਵਿਗੜ ਗਈ, ਜਿਸ ਕਾਰਨ ਉਹਨਾਂ ਨੇ ਉਸੇ ਰਾਤ ਘਰ ਛੱਡਣ ਦਾ ਫੈਸਲਾ ਕਰ ਲਿਆ। ਅਗਲੀ ਸਵੇਰ ਜਦੋਂ ਉਹ ਕੰਮ 'ਤੇ ਜਾਣ ਲਈ ਬਾਹਰ ਨਿਕਲੇ ਤਾਂ ਦੁਪਹਿਰ ਦੀ ਤੇਜ਼ ਧੁੱਪ ਵਿੱਚ ਜਦੋਂ ਪ੍ਰਭਾਕਰ ਜੀ ਘਰ ਪਰਤੇ ਤਾਂ ਉਹ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜੇ ਹੋਏ ਸਨ। ਘਰ ਵਿੱਚ ਵੜਦਿਆਂ ਹੀ ਉਹਨਾਂ ਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ, "ਅਨਿਕੇਤ ਦੀ ਮਾਂ, ਠੰਡਾ ਪਾਣੀ ਦੇ, ਜਾਨ ਘੁੱਟ ਰਹੀ ਹੈ, ਨਿੰਬੂ ਪਾਣੀ ਬਣਾ ਦੇ, ਦਿਲ ਧੱਕ-ਧੱਕ ਕਰ ਰਿਹਾ ਹੈ।" ਇਹ ਸੁਣ ਕੇ ਉਹਨਾਂ ਦੀ ਪਤਨੀ ਤੁਰੰਤ ਰਸੋਈ ਵਿੱਚ ਗਈ ਅਤੇ ਨਿੰਬੂ ਪਾਣੀ ਬਣਾ ਕੇ ਦਿੱਤਾ। ਪਾਣੀ ਪੀਣ ਤੋਂ ਬਾਅਦ ਪ੍ਰਭਾਕਰ ਜੀ ਨੂੰ ਥੋੜ੍ਹੀ ਰਾਹਤ ਮਿਲੀ, ਪਰ ਤੇਜ਼ ਗਰਮੀ ਅਤੇ ਪਸੀਨੇ ਕਾਰਨ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਘਟ ਗਿਆ ਸੀ। ਉਹ ਬੋਲੇ, "ਹੁਣ ਇਹ ਗਰਮੀ ਬਰਦਾਸ਼ਤ ਨਹੀਂ ਹੋ ਰਹੀ, ਪਰ ਕੀ ਕਰੀਏ? ਮਹਿੰਗਾਈ ਇੰਨੀ ਵੱਧ ਗਈ ਹੈ ਕਿ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਸਾਰੇ ਪੈਸੇ ਖਤਮ ਹੋ ਜਾਂਦੇ ਹਨ।" ਉਹਨਾਂ ਦੀ ਪਤਨੀ ਨੇ ਕਿਹਾ, "ਅਨਿਕੇਤ ਅਤੇ ਅਭਿਸ਼ੇਕ ਦੇ ਕਮਰਿਆਂ ਵਿੱਚ ਤਾਂ ਏਸੀ ਹੈ ਹੀ, ਅਸੀਂ ਕਿਉਂ ਨਹੀਂ ਸੈਕਿੰਡ ਹੈਂਡ ਏਸੀ ਲੈ ਲਈਏ? ਅੱਜ-ਕੱਲ੍ਹ ਤਾਂ ਕਿਸ਼ਤਾਂ 'ਤੇ ਵੀ ਮਿਲਦੇ ਹਨ ਅਤੇ ਕੁਝ ਏਸੀ ਘੱਟ ਬਿਜਲੀ ਵੀ ਖਰਚ ਕਰਦੇ ਹਨ।" ਪ੍ਰਭਾਕਰ ਜੀ ਨੇ ਆਪਣੇ ਮੋਢੇ 'ਤੇ ਪਏ ਪਰਨੇ ਨਾਲ ਪਸੀਨਾ ਪੂੰਝਦੇ ਹੋਏ ਕਿਹਾ, "ਗੱਲ ਤਾਂ ਤੇਰੀ ਸਹੀ ਹੈ। ਮੈਂ ਇੱਕ ਕਮੇਟੀ ਪਾਈ ਹੈ ਜੋ ਇਸ ਮਹੀਨੇ ਟੁੱਟੇਗੀ, ਪੰਜ ਸੌ ਦੀ ਹੈ। ਉਸੇ ਵਿੱਚੋਂ ਏਸੀ ਆਸਾਨੀ ਨਾਲ ਲਿਆ ਜਾ ਸਕਦਾ ਹੈ ਅਤੇ ਫਿਰ ਆਪਣੇ ਕਮਰੇ ਦਾ ਬਿਜਲੀ ਬਿੱਲ ਵੀ ਭਰਿਆ ਜਾ ਸਕੇਗਾ।" ਇਹ ਸੁਣ ਕੇ ਉਹਨਾਂ ਦੀ ਪਤਨੀ ਨੇ ਰਾਹਤ ਦੀ ਸਾਹ ਲਈ। ਘਰ ਵੱਡਾ ਸੀ, ਦੋਵੇਂ ਬੇਟਿਆਂ ਦੇ ਕਮਰੇ ਵੀ ਵੱਡੇ ਸਨ। ਹਰ ਬੇਟੇ ਦਾ ਇੱਕ-ਇੱਕ ਬੱਚਾ ਸੀ, ਪਰ ਦੋਵਾਂ ਨੇ ਦੋ-ਦੋ ਟਨ ਦਾ ਸਮਰੱਥਾ ਵਾਲੇ ਏਸੀ ਲਗਾਏ ਸਨ। ਵਿਆਹ ਤੋਂ ਬਾਅਦ ਦੋਵੇਂ ਨੂੰਹਾਂ ਸਹੁਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੀਆਂ ਸਨ ਅਤੇ ਨਾ ਹੀ ਉਹਨਾਂ ਦੀ ਜ਼ਿੰਮੇਵਾਰੀ ਲੈਂਦੀਆਂ ਸਨ। ਹਰ ਨੂੰਹ ਸਿਰਫ਼ ਆਪਣੇ ਪਤੀ ਲਈ ਹੀ ਖਾਣਾ ਬਣਾਉਂਦੀ ਸੀ। ਜਦੋਂ ਪ੍ਰਭਾਕਰ ਜੀ ਦੀ ਪਤਨੀ ਨੇ ਦੇਖਿਆ ਕਿ ਨੂੰਹਾਂ ਨੂੰ ਉਹਨਾਂ ਦੇ ਕਿਸੇ ਕੰਮ ਵਿੱਚ ਦਿਲਚਸਪੀ ਨਹੀਂ, ਤਾਂ ਉਹਨਾਂ ਨੇ ਬਿਨਾਂ ਵਿਵਾਦ ਦੇ ਸਾਫ਼-ਸਾਫ਼ ਕਹਿ ਦਿੱਤਾ, "ਬੇਟਾ, ਸਾਡੀ ਚਿੰਤਾ ਨਾ ਕਰੋ, ਬਸ ਆਪਣੇ ਪਤੀ ਦਾ ਖਾਣਾ ਬਣਾਉਣਾ ਨਾ ਭੁੱਲੋ।" ਇਸ ਨਾਲ ਘਰ ਵਿੱਚ ਝਗੜੇ ਨਹੀਂ ਹੁੰਦੇ ਸਨ ਅਤੇ ਮਾਹੌਲ ਵੀ ਚੰਗਾ ਰਹਿੰਦਾ ਸੀ। ਪ੍ਰਭਾਕਰ ਜੀ ਦੀ ਪਤਨੀ ਨੇ ਕਦੇ ਵੀ ਸੱਸ ਵਜੋਂ ਆਪਣੀ ਭੂਮਿਕਾ ਨਹੀਂ ਜਤਾਈ, ਇਸ ਲਈ ਉਹਨਾਂ ਅਤੇ ਪ੍ਰਭਾਕਰ ਜੀ ਨੇ ਖੁਦ ਹੀ ਰਸੋਈ ਦੀ ਜ਼ਿੰਮੇਵਾਰੀ ਲੈ ਲਈ। ਹਾਲਾਂਕਿ ਘਰ ਦਾ ਸਾਰਾ ਖਰਚ ਮਿਲ ਕੇ ਹੀ ਕੀਤਾ ਜਾਂਦਾ ਸੀ। ਬਿਜਲੀ ਦਾ ਬਿੱਲ ਪ੍ਰਭਾਕਰ ਜੀ ਦੀ ਪੈਨਸ਼ਨ ਨਾਲ ਭਰਿਆ ਜਾਂਦਾ ਸੀ ਅਤੇ ਬਾਕੀ ਖਰਚ ਦੋਵੇਂ ਬੇਟੇ ਉਠਾਉਂਦੇ ਸਨ। ਰਾਸ਼ਨ ਵੀ ਇਕੱਠਾ ਆਉਂਦਾ ਸੀ ਅਤੇ ਜਿਸ ਨੂੰ ਜੋ ਚਾਹੀਦਾ ਸੀ ਉਹ ਆਪਣਾ ਖਾਣਾ ਖੁਦ ਬਣਾਉਂਦਾ ਸੀ। ਪ੍ਰਭਾਕਰ ਜੀ ਨੂੰ ਆਪਣੇ ਬੇਟਿਆਂ ਦੇ ਵਿਵਹਾਰ ਨਾਲ ਨਾਰਾਜ਼ਗੀ ਸੀ। ਉਹਨਾਂ ਨੇ ਬੇਟਿਆਂ ਦੀ ਪਰਵਰਿਸ਼ ਲਈ ਬਹੁਤ ਤਿਆਗ ਕੀਤੇ ਸਨ, ਪਰ ਵਿਆਹ ਤੋਂ ਬਾਅਦ ਬੇਟਿਆਂ ਨੇ ਆਪਣੀਆਂ ਪਤਨੀਆਂ ਦਾ ਹੀ ਸਾਥ ਦੇਣਾ ਜ਼ਿਆਦਾ ਪਸੰਦ ਕੀਤਾ।
ਅਗਲੇ ਦਿਨ ਪ੍ਰਭਾਕਰ ਜੀ ਦੀ ਪਤਨੀ ਦੀ ਭੈਣ ਦਾ ਦੇਹਾਂਤ ਹੋ ਗਿਆ। ਪ੍ਰਭਾਕਰ ਜੀ ਦੀ ਤਬੀਅਤ ਪਹਿਲਾਂ ਹੀ ਠੀਕ ਨਹੀਂ ਸੀ, ਇਸ ਲਈ ਉਹ ਸਫ਼ਰ ਨਹੀਂ ਕਰਨਾ ਚਾਹੁੰਦੇ ਸਨ, ਪਰ ਉਹਨਾਂ ਦੀ ਪਤਨੀ ਦਾ ਗੁੱਸਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਸੀ। ਉਹਨਾਂ ਨੇ ਪਤਨੀ ਨੂੰ ਪਿੰਡ ਭੇਜ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹ ਦਸ ਪੰਦਰਾਂ ਦਿਨਾਂ ਤੱਕ ਵਾਪਸ ਨਹੀਂ ਆ ਸਕੇਗੀ। ਇਸ ਕਾਰਨ ਪ੍ਰਭਾਕਰ ਜੀ ਦੇ ਖਾਣ ਪੀਣ ਦੀ ਜ਼ਿੰਮੇਵਾਰੀ ਹੁਣ ਦੋਵੇਂ ਨੂੰਹਾਂ ਤੇ ਆ ਗਈ ਅਤੇ ਇਸ ਗੱਲ ਦੀ ਨਾਰਾਜ਼ਗੀ ਉਹਨਾਂ ਦੇ ਚਿਹਰਿਆਂ ਤੇ ਸਾਫ਼ ਝਲਕ ਰਹੀ ਸੀ। ਪ੍ਰਭਾਕਰ ਜੀ ਨੂੰ ਸ਼ੂਗਰ ਸੀ, ਇਸ ਲਈ ਉਹਨਾਂ ਨੂੰ ਸਵੇਰੇ ਨੌ ਵਜੇ ਨਾਸ਼ਤਾ ਚਾਹੀਦਾ ਸੀ, ਪਰ ਦੋਵੇਂ ਨੂੰਹਾਂ ਸਵੇਰੇ ਦਸ ਗਿਆਰਾਂ ਵਜੇ ਤੱਕ ਏਸੀ ਵਾਲੇ ਕਮਰਿਆਂ ਤੋਂ ਬਾਹਰ ਨਹੀਂ ਨਿਕਲਦੀਆਂ ਸਨ। ਪ੍ਰਭਾਕਰ ਜੀ ਨੇ ਦੋਵਾਂ ਨੂੰਹਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੁਹਾਡੀ ਮਾਂ ਵਾਪਸ ਨਹੀਂ ਆਉਂਦੀ, ਆਪਣੀਆਂ ਪਤਨੀਆਂ ਨੂੰ ਕਹੋ ਕਿ ਸਵੇਰੇ ਨੌ ਵਜੇ ਮੈਨੂੰ ਨਾਸ਼ਤਾ ਦੇ ਦਿਆ ਕਰਨ। ਦੋਵੇਂ ਬੇਟੇ ਬਿਨਾਂ ਕੁਝ ਕਹੇ ਆਪਣੇ ਕਮਰਿਆਂ ਵਿੱਚ ਚਲੇ ਗਏ, ਪਰ ਉਹਨਾਂ ਦੇ ਚਿਹਰਿਆਂ ਤੇ ਵੀ ਨਾਰਾਜ਼ਗੀ ਸਾਫ਼ ਨਜ਼ਰ ਆ ਰਹੀ ਸੀ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀਆਂ ਪਤਨੀਆਂ ਸਹੁਰੇ ਦੀ ਸੇਵਾ ਨਹੀਂ ਕਰਨ ਵਾਲੀਆਂ। ਪਰ ਅਗਲੇ ਦਿਨ ਸਵੇਰੇ ਨੌ ਵਜੇ ਦੋਵੇਂ ਨੂੰਹਾਂ ਰਸੋਈ ਵਿੱਚ ਸਨ, ਪਰ ਉਹ ਇੰਨੀ ਜ਼ੋਰ ਨਾਲ ਭਾਂਡੇ ਪਟਕ ਰਹੀਆਂ ਸਨ ਕਿ ਉਹਨਾਂ ਦਾ ਗੁੱਸਾ ਸਾਫ਼ ਝਲਕ ਰਿਹਾ ਸੀ। ਜਦੋਂ ਪ੍ਰਭਾਕਰ ਜੀ ਕਮਰੇ ਤੋਂ ਬਾਹਰ ਆਏ ਤਾਂ ਉਹਨਾਂ ਨੇ ਨੂੰਹਾਂ ਦੀ ਗੱਲਬਾਤ ਸੁਣੀ। ਵੱਡੀ ਨੂੰਹ ਛੋਟੀ ਨੂੰਹ ਨੂੰ ਕਹਿ ਰਹੀ ਸੀ, ਉਹ ਬੁੱਢੀ ਜਾਣ ਬੁੱਝ ਕੇ ਪਿੰਡ ਚਲੀ ਗਈ ਅਤੇ ਇਹ ਬੋਝ ਸਾਡੇ ਸਿਰ ਤੇ ਪਾ ਗਈ। ਛੋਟੀ ਨੂੰਹ ਬੋਲੀ, ਕਿੰਨੇ ਨਖਰੇ ਹਨ ਇਸ ਬੁੱਢੇ ਦੇ, ਨਾਸ਼ਤਾ ਨੌ ਵਜੇ, ਖਾਣਾ ਇੱਕ ਵਜੇ, ਸ਼ਾਮ ਨੂੰ ਚਾਰ ਵਜੇ ਚਾਹ। ਹੇ ਭਗਵਾਨ, ਇਹ ਦਿਨ ਕਿਵੇਂ ਕੱਟਣਗੇ? ਵੱਡੀ ਨੂੰਹ ਬੋਲੀ, ਰਾਤ ਭਰ ਬੱਚੇ ਸੌਣ ਨਹੀਂ ਦਿੰਦੇ, ਦੋ ਵਜੇ ਨੀਂਦ ਆਉਂਦੀ ਹੈ ਅਤੇ ਸਵੇਰੇ ਜਲਦੀ ਉੱਠ ਕੇ ਇਸ ਮਹਾਰਾਜ ਲਈ ਨਾਸ਼ਤਾ ਬਣਾਉਣਾ ਪੈਂਦਾ ਹੈ। ਇਹ ਸਭ ਸੁਣ ਕੇ ਪ੍ਰਭਾਕਰ ਜੀ ਦਾ ਮਨ ਬਹੁਤ ਦੁਖੀ ਹੋ ਗਿਆ। ਉਹਨਾਂ ਦੀ ਪਤਨੀ ਨੇ ਕਦੇ ਉਹਨਾਂ ਨੂੰ ਭੁੱਖਾ ਨਹੀਂ ਰੱਖਿਆ ਸੀ। ਸਵੇਰੇ ਨੌ ਵਜੇ ਉਹਨਾਂ ਨੂੰ ਗਰਮ ਸਾਬੂਦਾਨਾ ਜਾਂ ਦਲੀਆ ਮਿਲਦਾ ਸੀ, ਜਿਸ ਵਿੱਚ ਖੰਡ ਨਹੀਂ ਹੁੰਦੀ ਸੀ। ਚਾਹ ਵੀ ਬਿਨਾਂ ਖੰਡ ਦੀ ਮਿਲਦੀ ਸੀ। ਪਰ ਅੱਜ ਨੂੰਹਾਂ ਨੇ ਸਿਰਫ ਕੁਝ ਬਿਸਕੁਟ ਅਤੇ ਇੱਕ ਕੱਪ ਚਾਹ ਮੇਜ਼ ਤੇ ਰੱਖ ਦਿੱਤੀ ਸੀ। ਚਾਹ ਵਿੱਚ ਪਾਣੀ ਬਹੁਤ ਜ਼ਿਆਦਾ ਸੀ ਅਤੇ ਚਾਹ ਪੱਤੀ ਇੰਨੀ ਜ਼ਿਆਦਾ ਸੀ ਕਿ ਚਾਹ ਬਹੁਤ ਕੌੜੀ ਹੋ ਗਈ ਸੀ। ਪ੍ਰਭਾਕਰ ਜੀ ਨੂੰ ਹਜੇ ਚਾਹ ਦੀ ਆਦਤ ਨਹੀਂ ਸੀ। ਉਹਨਾਂ ਨੇ ਪਹਿਲਾ ਘੁੱਟ ਲਿਆ ਅਤੇ ਤੁਰੰਤ ਕੱਪ ਇੱਕ ਪਾਸੇ ਰੱਖ ਦਿੱਤਾ। ਦੋਵੇਂ ਨੂੰਹਾਂ ਆਪਣੇ ਕਮਰਿਆਂ ਵਿੱਚ ਵਾਪਸ ਚਲੀਆਂ ਗਈਆਂ। ਧੁੱਪ ਅੱਜ ਬਹੁਤ ਤੇਜ਼ ਸੀ। ਘਰ ਦੇ ਅੰਦਰ ਵੀ ਹਵਾ ਬੰਦ ਜਿਹੀ ਲੱਗ ਰਹੀ ਸੀ। ਪਸੀਨਾ ਰੁਕਣ ਦਾ ਨਾਂ ਨਹੀਂ ਲੈ ਰਿਹਾ ਸੀ। ਉਹ ਹੁਣੇ-ਹੁਣੇ ਨਹਾ ਕੇ ਆਏ ਸਨ, ਫਿਰ ਵੀ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜੇ ਹੋਏ ਸਨ। ਉੱਪਰੋਂ ਇਸ ਕੌੜੀ ਚਾਹ ਨੇ ਉਹਨਾਂ ਦੇ ਮੂੰਹ ਦਾ ਸਵਾਦ ਹੋਰ ਵੀ ਖਰਾਬ ਕਰ ਦਿੱਤਾ ਸੀ। ਉਹਨਾਂ ਨੇ ਅੱਖਾਂ ਵਿੱਚ ਆਏ ਹੰਝੂ ਪੂੰਝੇ ਅਤੇ ਰਸੋਈ ਵੱਲ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਰਸੋਈ ਪੂਰੀ ਤਰ੍ਹਾਂ ਬਿਖਰੀ ਪਈ ਸੀ। ਉਹਨਾਂ ਦੀ ਪਤਨੀ ਨੂੰ ਬਹੁਤ ਸਫਾਈ ਪਸੰਦ ਸੀ। ਉਹ ਰਾਤ ਨੂੰ ਸੌਣ ਤੋਂ ਪਹਿਲਾਂ ਭਾਵੇਂ ਭਾਂਡੇ ਕਿਸੇ ਦੇ ਵੀ ਹੋਣ, ਪੂਰੀ ਰਸੋਈ ਸਾਫ਼ ਕਰਕੇ ਹੀ ਸੌਂਦੀ ਸੀ। ਪਰ ਨੂੰਹਾਂ ਦਾ ਰਵੱਈਆ ਵੱਖਰਾ ਸੀ। ਜਦੋਂ ਮਨ ਹੁੰਦਾ ਤਾਂ ਕੰਮ ਕਰਦੀਆਂ, ਨਹੀਂ ਤਾਂ ਬਿਲਕੁਲ ਨਹੀਂ। ਕਈ ਵਾਰ ਤਾਂ ਉਹ ਖਾਣਾ ਵੀ ਨਹੀਂ ਬਣਾਉਂਦੀਆਂ ਸਨ। ਤਦੋਂ ਦੋਵੇਂ ਬੇਟੇ ਮਾਂ ਦੇ ਕਮਰੇ ਵਿੱਚ ਆ ਕੇ ਕਹਿੰਦੇ, ਮਾਂ, ਜੋ ਕੁਝ ਤੁਸੀਂ ਪਾਪਾ ਲਈ ਬਣਾਇਆ ਹੈ, ਉਹ ਸਾਨੂੰ ਵੀ ਦੇ ਦਿਓ, ਕਿਉਂਕਿ ਅੱਜ ਕ੍ਰਿਤਿਕਾ ਦੀ ਤਬੀਅਤ ਠੀਕ ਨਹੀਂ। ਦੂਜਾ ਬੇਟਾ ਤੁਰੰਤ ਕਹਿੰਦਾ, ਪੂਰਬਾ ਵੀ ਬਿਮਾਰ ਹੈ। ਪ੍ਰਭਾਕਰ ਜੀ ਦੀ ਪਤਨੀ ਚੁੱਪਚਾਪ ਬੇਟਿਆਂ ਨੂੰ ਵੀ ਖਾਣਾ ਪਰੋਸ ਦਿੰਦੀ ਸੀ। ਉਹ ਹਮੇਸ਼ਾ ਗਰਮ ਅਤੇ ਤਾਜ਼ਾ ਖਾਣਾ ਬਣਾਉਂਦੀ ਸੀ, ਕਿਉਂਕਿ ਪ੍ਰਭਾਕਰ ਜੀ ਨੂੰ ਤਾਜ਼ਾ ਖਾਣਾ ਅਤੇ ਗਰਮ ਫੁਲਕੇ ਦੇਣ ਦੀ ਉਸ ਨੂੰ ਆਦਤ ਸੀ। ਉਸ ਨੇ ਸਾਰੀ ਉਮਰ ਪ੍ਰਭਾਕਰ ਜੀ ਦੀ ਦੇਖਭਾਲ ਕੀਤੀ ਸੀ, ਪਰ ਅੱਜ ਉਸੇ ਘਰ ਵਿੱਚ ਆਪਣੀਆਂ ਨੂੰਹਾਂ ਦੇ ਵਿਵਹਾਰ ਕਾਰਨ ਉਹਨਾਂ ਨੂੰ ਇਕੱਲਾਪਨ ਦਾ ਅਹਿਸਾਸ ਹੋ ਰਿਹਾ ਸੀ। ਕਈ ਵਾਰ ਜੇ ਰਾਤ ਨੂੰ ਰੋਟੀ ਬਚ ਜਾਂਦੀ ਸੀ ਤਾਂ ਪ੍ਰਭਾਕਰ ਜੀ ਦੀ ਪਤਨੀ ਸਵੇਰੇ ਉੱਠ ਕੇ ਖੁਦ ਨਾਸ਼ਤੇ ਵਿੱਚ ਖਾ ਲੈਂਦੀ ਸੀ, ਪਰ ਉਹਨਾਂ ਨੇ ਕਦੇ ਪ੍ਰਭਾਕਰ ਜੀ ਨੂੰ ਬਾਸੀ ਰੋਟੀ ਨਹੀਂ ਦਿੱਤੀ ਸੀ। ਪਤਨੀ ਅਤੇ ਨੂੰਹ ਦੇ ਫਰਜ਼ ਉਹ ਸਾਰੇ ਪ੍ਰਭਾਕਰ ਜੀ ਦੀ ਪਤਨੀ ਨੇ ਪੂਰੇ ਨਿਸ਼ਠਾ ਨਾਲ ਨਿਭਾਏ ਸਨ, ਪਰ ਨੂੰਹਾਂ ਨੂੰ ਇਸ ਨਾਲ ਕੋਈ ਮਤਲਬ ਨਹੀਂ ਸੀ। ਉਹ ਸੁਸਤ ਸਨ। ਜਦੋਂ ਪ੍ਰਭਾਕਰ ਜੀ ਨੇ ਰਸੋਈ ਦੀ ਹਾਲਤ ਦੇਖੀ ਤਾਂ ਉਹ ਹੈਰਾਨ ਰਹਿ ਗਏ। ਰਾਤ ਦੇ ਗੰਦੇ ਭਾਂਡੇ ਸੈਲਫ ਤੇ ਖਿਲਰੇ ਪਏ ਸਨ। ਰਸੋਈ ਵੱਡੀ ਅਤੇ ਸੁੰਦਰ ਸੀ, ਪਰ ਉਸ ਸਮੇਂ ਬਹੁਤ ਗੰਦੀ ਲੱਗ ਰਹੀ ਸੀ। ਉਹਨਾਂ ਨੇ ਫਰਿੱਜ ਖੋਲ੍ਹਿਆ, ਉੱਥੋਂ ਬ੍ਰੈਡ ਅਤੇ ਮੱਖਣ ਕੱਢਿਆ, ਦੋ ਸਲਾਈਸਾਂ ਤੇ ਮੱਖਣ ਲਗਾਇਆ ਅਤੇ ਉੱਥੇ ਹੀ ਖਾ ਲਿਆ। ਪਾਣੀ ਦੇ ਇੱਕ ਘੁੱਟ ਨਾਲ ਉਹ ਸੁੱਕਾ ਕਾਰਨ ਨਿਗਲ ਗਏ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੂੰ ਆਪਣੀ ਪਤਨੀ ਦੀ ਬਹੁਤ ਯਾਦ ਆਈ, ਪਰ ਉਹ ਪੀੜ ਅਤੇ ਨਿਰਾਸ਼ਾ ਇੰਨੀ ਗਹਿਰੀ ਸੀ ਕਿ ਉਸ ਨੂੰ ਭੁਲਾਉਣਾ ਸੰਭਵ ਨਹੀਂ ਸੀ। ਦੁਪਹਿਰ ਦੇ ਖਾਣੇ ਵਿੱਚ ਉਹਨਾਂ ਨੂੰ ਕੱਲ੍ਹ ਦੀ ਬਣੀ ਰੋਟੀ ਅਤੇ ਸਬਜ਼ੀ ਦਿੱਤੀ ਗਈ। ਤੇਜ਼ ਗਰਮੀ ਅਤੇ ਵਾਰ-ਵਾਰ ਬਿਜਲੀ ਘਟਣ ਵਧਣ ਕਾਰਨ ਫਰਿੱਜ ਠੀਕ ਨਹੀਂ ਸੀ ਕੰਮ ਕਰ ਰਿਹਾ, ਜਿਸ ਕਾਰਨ ਸਬਜ਼ੀ ਸੜਨ ਲੱਗੀ ਸੀ ਅਤੇ ਉਸ ਵਿੱਚੋਂ ਬਦਬੂ ਆ ਰਹੀ ਸੀ। ਪ੍ਰਭਾਕਰ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਪਿਛਲੇ ਚੌਂਤੀ ਸਾਲਾਂ ਵਿੱਚ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਕਦੇ ਬਾਸੀ ਰੋਟੀ ਨਹੀਂ ਦਿੱਤੀ ਸੀ ਅਤੇ ਅੱਜ ਉਹਨਾਂ ਨੂੰ ਇਸ ਸੜੀ ਸਬਜ਼ੀ ਦੀ ਬਦਬੂ ਸਹਿਣੀ ਪੈ ਰਹੀ ਸੀ। ਉਹਨਾਂ ਨੂੰ ਉਲਟੀ ਆਉਣ ਵਾਲੀ ਸੀ, ਪਰ ਉਹ ਕਿਸੇ ਤਰ੍ਹਾਂ ਸੰਭਲ ਗਏ। ਉਹਨਾਂ ਨੇ ਥਾਲੀ ਵੈਸੇ ਹੀ ਇੱਕ ਪਾਸੇ ਰੱਖ ਦਿੱਤੀ ਅਤੇ ਵੱਡੀ ਨੂੰਹ ਨੂੰ ਕਿਹਾ, ਮੈਨੂੰ ਬਸ ਇੱਕ ਗਲਾਸ ਦੁੱਧ ਦੇ ਦਿਓ। ਇਸ ਤੇ ਵੱਡੀ ਨੂੰਹ ਨਾਰਾਜ਼ ਹੋ ਕੇ ਬੋਲੀ, ਪਿਤਾ ਜੀ, ਤੁਹਾਡੇ ਬਹੁਤ ਨਖਰੇ ਹਨ, ਹੁਣ ਰੋਟੀ ਸਬਜ਼ੀ ਦਿੱਤੀ ਤਾਂ ਹੁਣ ਦੁੱਧ ਵੀ ਚਾਹੀਦਾ ਹੈ। ਇਹ ਸੁਣ ਕੇ ਪ੍ਰਭਾਕਰ ਜੀ ਨੂੰ ਬਹੁਤ ਗੁੱਸਾ ਆਇਆ। ਉਹ ਬੋਲੇ, ਕੀ ਤੂੰ ਆਪਣੇ ਪਿਤਾ ਨੂੰ ਵੀ ਅਜਿਹਾ ਖਾਣਾ ਦਿੰਦੀ? ਦੇਖ, ਇਹ ਸਬਜ਼ੀ ਸੜ ਗਈ ਹੈ। ਸਬਜ਼ੀ ਵਿੱਚੋਂ ਬਹੁਤ ਬਦਬੂ ਆ ਰਹੀ ਸੀ ਅਤੇ ਰੋਟੀ ਵੀ ਬਾਸੀ ਸੀ। ਪ੍ਰਭਾਕਰ ਜੀ ਦੀ ਪਤਨੀ ਨੇ ਉਹਨਾਂ ਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਨੂੰਹਾਂ ਨਾਲ ਝਗੜਾ ਨਾ ਕਰੋ, ਪਰ ਹੁਣ ਉਹਨਾਂ ਦਾ ਧੀਰਜ ਖਤਮ ਹੋ ਗਿਆ ਸੀ। ਇਹ ਸੁਣ ਕੇ ਵੱਡੀ ਨੂੰਹ ਹੋਰ ਵੀ ਭੜਕ ਗਈ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਅਤੇ ਉਹ ਤਿਰਸਕਾਰ ਭਰੇ ਲਹਿਜੇ ਵਿੱਚ ਬੋਲੀ, ਇੱਕ ਕੰਮ ਕਰੋ, ਮਾਂ ਨੂੰ ਵਾਪਸ ਬੁਲਾ ਲਓ, ਉਹੀ ਤੁਹਾਡੀ ਦੇਖਭਾਲ ਕਰ ਸਕਦੀ ਹੈ। ਕੀ ਮੁਸੀਬਤ ਹੈ? ਕਦੇ ਇਹ ਨਹੀਂ ਚਾਹੀਦਾ, ਕਦੇ ਉਹ ਨਹੀਂ ਚਾਹੀਦਾ। ਸਬਜ਼ੀ ਬਿਲਕੁਲ ਠੀਕ ਹੈ, ਪਰ ਤੁਹਾਨੂੰ ਤਾਂ ਬਦਬੂ ਆ ਰਹੀ। ਅਰੇ, ਜਿਵੇਂ ਸਾਰਾ ਘਰ ਖਰਚ ਤੁਸੀਂ ਹੀ ਚਲਾ ਰਹੇ ਹੋ। ਇਹ ਕਹਿ ਕੇ ਉਹ ਨਿਸ਼ਚਿਤ ਹੋ ਕੇ ਆਪਣੇ ਕਮਰੇ ਵਿੱਚ ਚਲੀ ਗਈ। ਦਰਵਾਜ਼ੇ ਕੋਲ ਖੜਾ ਪ੍ਰਭਾਕਰ ਜੀ ਦਾ ਪੰਜ ਸਾਲ ਦਾ ਪੋਤਾ ਇਹ ਸਭ ਦੇਖ ਰਿਹਾ ਸੀ। ਪ੍ਰਭਾਕਰ ਜੀ ਨੇ ਆਪਣੀਆਂ ਅੱਖਾਂ ਵਿੱਚ ਆਏ ਹੰਝੂ ਹੱਥ ਨਾਲ ਪੂੰਝੇ। ਤਦੋਂ ਉਹ ਛੋਟਾ ਬੱਚਾ ਦੌੜ ਕੇ ਰਸੋਈ ਵਿੱਚ ਗਿਆ, ਇੱਕ ਕੰਚ ਦਾ ਗਲਾਸ ਲਿਆ, ਫਰਿੱਜ ਵਿੱਚੋਂ ਦੁੱਧ ਕੱਢਿਆ ਅਤੇ ਇੱਕ ਗਲਾਸ ਭਰ ਕੇ ਆਪਣੇ ਦਾਦਾ ਜੀ ਦੇ ਸਾਹਮਣੇ ਰੱਖਦੇ ਹੋਏ ਬੋਲਿਆ, ਦਾਦਾ ਜੀ, ਇਹ ਦੁੱਧ ਪੀ ਲਓ। ਇਹ ਦੇਖ ਕੇ ਪ੍ਰਭਾਕਰ ਜੀ ਦਾ ਦਿਲ ਪਿਆਰ ਨਾਲ ਭਰ ਗਿਆ। ਉਹਨਾਂ ਨੇ ਪੋਤੇ ਨੂੰ ਗੋਦ ਵਿੱਚ ਚੁੱਕਿਆ, ਪਿਆਰ ਨਾਲ ਆਪਣੀ ਛਾਤੀ ਨਾਲ ਲਾਇਆ ਅਤੇ ਉਸ ਦੇ ਮੱਥੇ ਤੇ ਚੁੰਮੀ ਲਈ। ਉਹ ਬੋਲੇ, ਤੂੰ ਤਾਂ ਮੇਰਾ ਖੂਨ ਹੈ, ਇਸ ਲਈ ਤੈਨੂੰ ਕੁਝ ਨਹੀਂ ਕਿਹਾ, ਪਰ ਦਾਦਾ ਨੂੰ ਭੁੱਖਾ ਰਹਿਣਾ ਪਿਆ। ਉਹ ਛੋਟਾ ਬੱਚਾ ਦਾਦਾ ਦੀ ਗੋਦ ਵਿੱਚ ਚੜ੍ਹ ਗਿਆ ਅਤੇ ਬੋਲਿਆ, ਦਾਦਾ ਜੀ, ਤੁਸੀਂ ਚਿੰਤਾ ਨਾ ਕਰੋ, ਜਦੋਂ ਮੈਂ ਵੱਡਾ ਹੋ ਜਾਵਾਂਗਾ ਅਤੇ ਮੇਰੀ ਪਤਨੀ ਆਵੇਗੀ, ਮੈਂ ਉਸ ਨੂੰ ਵੀ ਕਹਾਂਗਾ ਕਿ ਮੇਰੇ ਮਾਤਾ-ਪਿਤਾ ਨੂੰ ਵੀ ਬਾਸੀ ਖਾਣਾ ਖਵਾਇਆ ਜਾਵੇ। ਉਸ ਛੋਟੇ ਬੱਚੇ ਨੇ ਅੱਖ ਮਾਰਦੇ ਹੋਏ ਇਹ ਗੱਲ ਕਹੀ, ਜਿਵੇਂ ਉਸ ਨੂੰ ਆਪਣੇ ਦਾਦਾ ਜੀ ਨੂੰ ਖੁਸ਼ ਕਰਨਾ ਹੋਵੇ। ਇੱਕ ਪਲ ਵਿੱਚ ਹੀ ਪ੍ਰਭਾਕਰ ਜੀ ਦੇ ਚਿਹਰੇ ਤੇ ਹਾਸਾ ਆ ਗਿਆ। ਬੱਚਿਆਂ ਦੀਆਂ ਗੱਲਾਂ ਅਜਿਹੀਆਂ ਹੁੰਦੀਆਂ ਹਨ ਕਿ ਇਨਸਾਨ ਦਾ ਅੰਤਰਮਨ ਹਿੱਲ ਜਾਂਦਾ ਹੈ। ਰਾਤ ਨੂੰ ਦੋਵੇਂ ਬੇਟੇ ਵਾਪਸ ਆ ਗਏ ਅਤੇ ਖਾਣੇ ਲਈ ਡਾਈਨਿੰਗ ਟੇਬਲ ਤੇ ਬੈਠ ਗਏ। ਅੱਜ ਮਟਰ ਪਨੀਰ ਬਣਾਇਆ ਸੀ, ਪਰ ਉਸ ਦੀ ਹਾਲਤ ਬਹੁਤ ਅਜੀਬ ਸੀ। ਗਰੇਵੀ ਫਿੱਕੀ ਲੱਗ ਰਹੀ ਸੀ ਅਤੇ ਉਸ ਵਿੱਚ ਪਿਆਜ਼ ਦੇ ਵੱਡੇ-ਵੱਡੇ ਟੁਕੜੇ ਤੈਰ ਰਹੇ ਸਨ। ਪ੍ਰਭਾਕਰ ਜੀ ਨੇ ਖਾਣਾ ਦੇਖਿਆ ਅਤੇ ਝੁੰਝਲਾ ਗਏ। ਉਹ ਬੋਲੇ, ਇਹ ਕੀ ਖਾਣਾ ਬਣਾਇਆ ਹੈ? ਦੇਖੋ ਤਾਂ ਸਹੀ, ਪਿਆਜ਼ ਅਤੇ ਟਮਾਟਰ ਪਾਣੀ ਵਿੱਚ ਤੈਰ ਰਹੇ ਹਨ। ਤੁਹਾਡੀ ਮਾਂ ਨੇ ਕਦੇ ਅਜਿਹਾ ਅੱਧ ਪੱਕਿਆ ਖਾਣਾ ਪਰੋਸਿਆ ਸੀ? ਤੁਹਾਡੀਆਂ ਪਤਨੀਆਂ ਤਾਂ ਨਾਰੀ ਜਾਤੀ ਲਈ ਕਲੰਕ ਹਨ। ਇਹਨਾਂ ਨੂੰ ਸਧਾਰਨ ਖਾਣਾ ਬਣਾਉਣਾ ਵੀ ਨਹੀਂ ਆਉਂਦਾ। ਅਨਿਕੇਤ ਨੇ ਕਿਹਾ, ਅਜਿਹਾ ਕੁਝ ਵੀ ਬੁਰਾ ਨਹੀਂ ਹੈ ਪਾਪਾ, ਚੱਲ ਸਕਦਾ ਹੈ। ਉਸ ਨੇ ਮਟਰ ਪਨੀਰ ਆਪਣੀ ਥਾਲੀ ਵਿੱਚ ਪਰੋਸਿਆ ਅਤੇ ਬੱਚਿਆਂ ਨਾਲ ਖਾਣ ਲੱਗਾ। ਉਹ ਅੱਗੇ ਬੋਲਿਆ, ਮਾਂ ਨੂੰ ਖਾਣਾ ਬਣਾਉਣਾ ਅਤੇ ਘਰ ਸੰਭਾਲਣਾ ਆਉਂਦਾ ਸੀ, ਕਿਉਂਕਿ ਉਹ ਪੜ੍ਹੀ ਲਿਖੀ ਨਹੀਂ ਸੀ, ਪਰ ਅੱਜ ਦੀਆਂ ਕੁੜੀਆਂ ਉੱਚ ਸਿੱਖਿਆ ਲੈਂਦੀਆਂ ਹਨ, ਇਸ ਲਈ ਉਹਨਾਂ ਕੋਲ ਘਰ ਸੰਭਾਲਣ ਦਾ ਸਮਾਂ ਨਹੀਂ ਹੁੰਦਾ। ਅਸੀਂ ਵੀ ਤਾਂ ਸਮਝੌਤਾ ਕਰ ਰਹੇ ਹਾਂ ਨਾ। ਇਹ ਸੁਣ ਕੇ ਪ੍ਰਭਾਕਰ ਜੀ ਦਾ ਗੁੱਸਾ ਹੋਰ ਵੱਧ ਗਿਆ। ਉਹ ਬੋਲੇ, ਚੰਗੀ ਪੜ੍ਹਾਈ ਦਾ ਮਤਲਬ ਕਿ ਸਹੁਰੇ ਨਾਲ ਗੁੱਸੇ ਨਾਲ ਗੱਲ ਕਰਨਾ ਹੈ? ਜੇ ਪੜ੍ਹਾਈ ਨਾਲ ਘਰ ਦਾ ਕੰਮ ਅਤੇ ਇਨਸਾਨੀਅਤ ਸੰਭਾਲਣ ਦੀ ਸਮਝ ਨਹੀਂ ਆਉਂਦੀ ਤਾਂ ਤੁਹਾਡੀ ਅਨਪੜ੍ਹ ਮਾਂ ਉਹਨਾਂ ਨਾਲੋਂ ਸੌ ਗੁਣਾ ਚੰਗੀ ਸੀ। ਉਸ ਨੇ ਕਦੇ ਮੇਰੇ ਮਾਤਾ-ਪਿਤਾ ਦੇ ਸਾਹਮਣੇ ਆਵਾਜ਼ ਨਹੀਂ ਚੁੱਕੀ, ਕਦੇ ਮੈਨੂੰ ਅਜਿਹਾ ਬੇਸਵਾਦ ਖਾਣਾ ਨਹੀਂ ਦਿੱਤਾ। ਵਿਆਹ ਤੋਂ ਪਹਿਲਾਂ ਜੇ ਤੁਹਾਡੇ ਖਾਣੇ ਵਿੱਚ ਥੋੜ੍ਹੀ ਜਿਹੀ ਵੀ ਕਮੀ ਹੁੰਦੀ ਸੀ ਤਾਂ ਤੁਸੀਂ ਮਾਂ ਤੇ ਚੀਕਦੇ ਸੀ, ਮਾਂ, ਇਹ ਕੀ ਕੀਤਾ? ਅਸੀਂ ਸਾਰਾ ਦਿਨ ਥੱਕ ਕੇ ਆਉਂਦੇ ਹਾਂ, ਘੱਟੋ-ਘੱਟ ਖਾਣਾ ਤਾਂ ਚੰਗਾ ਦਿਓ। ਪਰ ਹੁਣ ਇਹ ਖਾਣਾ ਤੁਹਾਨੂੰ ਸਹਿਜ ਸਵੀਕਾਰ ਹੈ। ਇਹ ਕਹਿ ਕੇ ਉਹਨਾਂ ਨੇ ਕੁਰਸੀ ਪਿੱਛੇ ਖਿਸਕਾਈ ਅਤੇ ਉੱਠ ਖੜ੍ਹੇ ਹੋਏ। ਉਹ ਬੋਲੇ, ਅਨਿਕੇਤ, ਖਾਣਾ ਖਤਮ ਹੋਣ ਤੋਂ ਬਾਅਦ ਬਾਜ਼ਾਰੋਂ ਦਹੀਂ ਲੈ ਆਉਣਾ, ਮੈਂ ਦਹੀਂ ਨਾਲ ਰੋਟੀ ਖਾਵਾਂਗਾ। ਅਨਿਕੇਤ ਬੋਲਿਆ, ਠੀਕ ਹੈ ਪਾਪਾ, ਮੈਂ ਦਹੀਂ ਲੈ ਆਵਾਂਗਾ। ਪ੍ਰਭਾਕਰ ਜੀ ਨੇ ਕਿਹਾ, ਸਵੇਰ ਦੇ ਨਾਸ਼ਤੇ ਲਈ ਮੈਨੂੰ ਬ੍ਰੈਡ ਅਤੇ ਸ਼ੁੱਧ ਦੁੱਧ ਚਾਹੀਦਾ ਹੈ। ਬ੍ਰੈਡ ਤੁਸੀਂ ਲੈ ਆਉਣਾ, ਦੁੱਧ ਮੈਂ ਖੁਦ ਜਾ ਕੇ ਦੇਖ ਲਵਾਂਗਾ ਅਤੇ ਆਪਣੀ ਪਤਨੀ ਨੂੰ ਕਹੋ ਕਿ ਉਹ ਆਪਣੇ ਕਮਰੇ ਵਿੱਚ ਹੀ ਬੈਠੀ ਰਹੇ, ਮੈਨੂੰ ਮੇਰੇ ਨਾਸ਼ਤੇ ਲਈ ਉਸ ਦੀ ਲੋੜ ਨਹੀਂ। ਇਹ ਕਹਿ ਕੇ ਉਹ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੇ ਗਏ। ਉਹਨਾਂ ਦੀ ਪਤਨੀ ਨੂੰ ਪੇਕੇ ਗਏ ਹੋਏ ਸਿਰਫ ਚੌਵੀ ਘੰਟੇ ਹੀ ਹੋਏ ਸਨ, ਪਰ ਉਹਨਾਂ ਦੀ ਹਾਲਤ ਅਜਿਹੀ ਹੋ ਗਈ ਸੀ ਕਿ ਅਖੀਰ ਉਹਨਾਂ ਨੇ ਪਤਨੀ ਨੂੰ ਫੋਨ ਲਗਾਇਆ। ਫੋਨ ਤੇ ਉਹਨਾਂ ਦੀ ਪਤਨੀ ਹਿਚਕੀਆਂ ਲੈਂਦੇ ਹੋਏ ਰੋ ਰਹੀ ਸੀ। ਥੋੜ੍ਹੀ ਦੇਰ ਉਸ ਨੂੰ ਸਮਝਾਉਣ ਤੋਂ ਬਾਅਦ ਪ੍ਰਭਾਕਰ ਜੀ ਨੇ ਪੁੱਛਿਆ, ਤੂੰ ਹੋਰ ਕਿੰਨੇ ਦਿਨ ਉੱਥੇ ਰਹੇਂਗੀ? ਪਤਨੀ ਨੇ ਕਿਹਾ, ਪ੍ਰਭਾਕਰ ਜੀ, ਮੇਰੀ ਭੈਣ ਗੁਜ਼ਰ ਗਈ ਹੈ, ਅਤੇ ਉਸਦੇ ਬੱਚੇ ਬਹੁਤ ਰੋ ਰਹੇ ਹਨ। ਉਹ ਕਹਿ ਰਹੇ ਹਨ, ਮੌਸੀ, ਕੁਝ ਦਿਨ ਸਾਡੇ ਨਾਲ ਰਹੋ। ਪ੍ਰਭਾਕਰ ਜੀ ਨੇ ਕਿਹਾ, ਜੇ ਤੂੰ ਉੱਥੇ ਹੀ ਰੁਕੀ ਰਹੀ ਤਾਂ ਸ਼ਾਇਦ ਮੈਂ ਜਿਉਂਦਾ ਰਹਾਂ ਜਾਂ ਨਾ, ਪਤਾ ਨਹੀਂ। ਇਹ ਸੁਣ ਕੇ ਉਹਨਾਂ ਦੀ ਪਤਨੀ ਘਬਰਾ ਗਈ। ਉਹ ਬੋਲੀ, ਪ੍ਰਭਾਕਰ ਜੀ, ਭਗਵਾਨ ਨਾ ਕਰੇ ਅਜਿਹਾ ਕੁਝ ਹੋਵੇ, ਤੁਸੀਂ ਅਜਿਹਾ ਕਿਉਂ ਬੋਲ ਰਹੇ ਹੋ? ਪ੍ਰਭਾਕਰ ਜੀ ਨੇ ਕਿਹਾ, ਇਹਨਾਂ ਦੋਹਾਂ ਨੇ ਮੇਰਾ ਜੀਵਨ ਨਰਕ ਬਣਾ ਦਿੱਤਾ ਹੈ। ਸਵੇਰੇ ਕੌੜੀ ਚਾਹ ਸਾਹਮਣੇ ਲਿਆਉਂਦੇ ਹਨ, ਕਦੇ ਬਾਸੀ ਰੋਟੀਆਂ ਅਤੇ ਸਬਜ਼ੀ। ਤੁਹਾਨੂੰ ਤਾਂ ਪਤਾ ਹੈ ਮੈਨੂੰ ਅਜਿਹਾ ਖਾਣਾ ਖਾਣ ਦੀ ਆਦਤ ਨਹੀਂ। ਕੁਝ ਕਹੋ ਤਾਂ ਉਹਨਾਂ ਦੇ ਮੂੰਹ ਤੇ ਦੋ ਹੱਥ ਲੰਬੀ ਜੀਭ ਲੱਗ ਜਾਂਦੀ ਹੈ। ਇਹ ਸਭ ਮੈਂ ਇੱਕ ਦਿਨ ਵੀ ਸਹਿਣ ਨਹੀਂ ਕਰ ਸਕਦਾ। ਫਿਰ ਵੀ ਮੈਂ ਤੈਨੂੰ ਕਦੇ ਉੱਥੇ ਰੁਕਣ ਤੋਂ ਮਨ੍ਹਾ ਨਹੀਂ ਕੀਤਾ, ਪਰ ਭਗਵਾਨ ਦੇ ਲਈ ਜਿੰਨੀ ਜਲਦੀ ਹੋ ਸਕੇ ਵਾਪਸ ਆ ਜਾਓ। ਚਾਰ ਦਿਨ ਪ੍ਰਭਾਕਰ ਜੀ ਨੇ ਦਹੀਂ ਅਤੇ ਬ੍ਰੈਡ ਖਾ ਕੇ ਜਿਵੇਂ ਤਿਵੇਂ ਦਿਨ ਕੱਟੇ। ਆਖਿਰ ਉਹਨਾਂ ਦੀ ਪਤਨੀ ਵਾਪਸ ਆਈ ਤਾਂ ਉਹਨਾਂ ਨੂੰ ਚੈਨ ਮਿਲਿਆ, ਪਰ ਦੋਵੇਂ ਤੇਜ਼ ਗਰਮੀ ਤੋਂ ਪਰੇਸ਼ਾਨ ਸਨ। ਪ੍ਰਭਾਕਰ ਜੀ ਦੇ ਸਾਰੇ ਸਰੀਰ ਤੇ ਪਸੀਨੇ ਕਾਰਨ ਲਾਲ ਦਾਣੇ ਨਿਕਲ ਆਏ ਸਨ। ਉਹਨਾਂ ਦੀ ਪਤਨੀ ਨੇ ਕਿਹਾ, ਪਿੰਡ ਵਿੱਚ ਬਹੁਤ ਗਰਮੀ ਹੈ। ਅਨੁਜ ਨੇ ਉਹਨਾਂ ਦੇ ਕਮਰੇ ਵਿੱਚ ਏਸੀ ਲਗਵਾਇਆ ਸੀ, ਇਸ ਲਈ ਰਾਤ ਨੂੰ ਕੁਝ ਨੀਂਦ ਆ ਜਾਂਦੀ, ਪਰ ਵਿਚਾਰਾ ਜ਼ਿਆਦਾ ਬਿਜਲੀ ਦਾ ਬਿੱਲ ਨਹੀਂ ਭਰ ਸਕਦਾ ਸੀ, ਇਸ ਲਈ ਦਿਨ ਵਿੱਚ ਬਹੁਤ ਗਰਮੀ ਲੱਗਦੀ ਸੀ। ਪ੍ਰਭਾਕਰ ਜੀ ਦੇ ਹੱਥ ਅਤੇ ਛਾਤੀ ਤੇ ਲਾਲ ਦਾਣੇ ਨਿਕਲ ਆਏ ਸਨ। ਜਰਾ ਜਿਹਾ ਪਸੀਨਾ ਆਉਂਦਾ ਤਾਂ ਜਲਨ ਹੁੰਦੀ ਸੀ। ਦੋਵੇਂ ਗਰਮੀ ਤੋਂ ਬਹੁਤ ਬੇਚੈਨ ਸਨ। ਉਹਨਾਂ ਦੇ ਦੋਵੇਂ ਬੇਟਿਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਸਾਡੇ ਖਰਚ ਬਹੁਤ ਵੱਧ ਗਏ ਹਨ, ਅਸੀਂ ਹੁਣ ਇੱਕ ਹੋਰ ਏਸੀ ਨਹੀਂ ਲਗਵਾ ਸਕਦੇ। ਇਹ ਸੁਣ ਕੇ ਪ੍ਰਭਾਕਰ ਜੀ ਨੇ ਸੋਚਿਆ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਆਪਣੇ ਪੈਸਿਆਂ ਨਾਲ ਇੱਕ ਟਨ ਦਾ ਸਮਰੱਥਾ ਵਾਲਾ ਏਸੀ ਖਰੀਦਣ ਅਤੇ ਆਪਣੇ ਕਮਰੇ ਵਿੱਚ ਲਗਵਾਉਣ। ਇਹ ਦੇਖ ਕੇ ਦੋਵੇਂ ਬੇਟੇ ਹੈਰਾਨ ਰਹਿ ਗਏ। ਏਸੀ ਚਾਲੂ ਕਰਦੇ ਹੀ ਦੋਵਾਂ ਨੇ ਰਾਹਤ ਦੀ ਸਾਹ ਲਈ। ਰਾਤ ਨੂੰ ਬੇਟੇ ਉਹਨਾਂ ਦੇ ਕਮਰੇ ਵਿੱਚ ਆਏ ਅਤੇ ਬੋਲੇ, ਪਾਪਾ, ਤੁਸੀਂ ਦੱਸਿਆ ਹੀ ਨਹੀਂ ਕਿ ਤੁਸੀਂ ਏਸੀ ਖਰੀਦਣ ਵਾਲੇ ਹੋ। ਪ੍ਰਭਾਕਰ ਜੀ ਬੋਲੇ, ਤੁਹਾਨੂੰ ਪੁੱਛ ਕੇ ਵੀ ਕੀ ਫਾਇਦਾ, ਪਹਿਲਾਂ ਹੀ ਸਾਫ਼ ਮਨ੍ਹਾ ਕਰ ਦਿੱਤਾ ਸੀ। ਮੈਂ ਕੂਲਰ ਵਰਤ ਰਿਹਾ ਸੀ, ਪਰ ਹੁਣ ਉਹ ਵੀ ਖਰਾਬ ਹੋ ਗਿਆ, ਇਸ ਲਈ ਏਸੀ ਲਿਆ। ਜ਼ਿੰਦਗੀ ਭਰ ਸੰਘਰਸ਼ ਹੀ ਕੀਤਾ, ਪਰ ਘੱਟੋ ਘੱਟ ਹੁਣ ਤਾਂ ਸਾਨੂੰ ਥੋੜ੍ਹੀ ਰਾਹਤ ਮਿਲੇ। ਤੁਹਾਨੂੰ ਚੰਗੀਆਂ ਨੌਕਰੀਆਂ ਮਿਲੀਆਂ ਤਾਂ ਲੱਗਾ ਸੀ ਕਿ ਸਾਡੇ ਵੀ ਚੰਗੇ ਦਿਨ ਆਉਣਗੇ, ਪਰ ਅਸੀਂ ਤਾਂ ਉਸ ਮਾਮਲੇ ਵਿੱਚ ਬਦਕਿਸਮਤ ਹੀ ਨਿਕਲੇ। ਪ੍ਰਭਾਕਰ ਜੀ ਦੀਆਂ ਸ਼ਿਕਾਇਤਾਂ ਰੁਕ ਨਹੀਂ ਰਹੀਆਂ ਸਨ। ਉਹਨਾਂ ਦੀ ਪਤਨੀ ਨੇ ਕਿਹਾ, ਅਜਿਹਾ ਨਾ ਕਹੋ, ਥੋੜ੍ਹੇ ਸ਼ਾਂਤ ਹੋ ਜਾਓ ਬੱਚਿਓ। ਦਰਅਸਲ ਕੂਲਰ ਖਰਾਬ ਹੋ ਗਿਆ ਅਤੇ ਤੁਹਾਡੇ ਪਿਤਾ ਜੀ ਅਤੇ ਮੈਨੂੰ ਬਹੁਤ ਗਰਮੀ ਵੀ ਆ ਰਹੀ ਸੀ, ਇਸ ਲਈ ਮੈਂ ਹੀ ਇਹਨਾਂ ਨੂੰ ਕਿਹਾ ਕਿ ਏਸੀ ਲੈ ਲਓ, ਹੁਣ ਗਰਮੀ ਬਰਦਾਸ਼ਤ ਨਹੀਂ ਹੁੰਦੀ। ਅਸੀਂ ਤਾਂ ਹੁਣ ਬੁੱਢੇ ਹੋ ਗਏ ਹਾਂ, ਥੋੜ੍ਹੀ ਰਾਹਤ ਤਾਂ ਚਾਹੀਦੀ ਹੈ। ਉਸਨੇ ਪ੍ਰਭਾਕਰ ਜੀ ਦੀ ਬਾਂਹ ਉੱਪਰ ਕਰਕੇ ਬੱਚਿਆਂ ਨੂੰ ਉਹਨਾਂ ਦੇ ਜ਼ਖਮੀ ਹੱਥ ਵਿਖਾਏ। ਉਹਨਾਂ ਦੀ ਪੂਰੀ ਬਾਂਹ ਤੇ ਵੱਡੇ ਵੱਡੇ ਜ਼ਖਮ ਸਨ। ਇਹ ਦੇਖ ਕੇ ਦੋਵੇਂ ਬੇਟੇ ਸ਼ਰਮਿੰਦਾ ਹੋ ਕੇ ਕਮਰੇ ਤੋਂ ਬਾਹਰ ਚਲੇ ਗਏ। ਪ੍ਰਭਾਕਰ ਜੀ ਅਤੇ ਉਹਨਾਂ ਦੀ ਪਤਨੀ ਬਹੁਤ ਸਾਵਧਾਨੀ ਨਾਲ ਏਸੀ ਦੀ ਵਰਤੋਂ ਕਰ ਰਹੇ ਸਨ, ਪਰ ਉਹਨਾਂ ਦੀਆਂ ਨੂੰਹਾਂ ਏਸੀ ਚੌਵੀ ਘੰਟੇ ਚਾਲੂ ਰੱਖਦੀਆਂ ਸੀ। ਉਹਨਾਂ ਨੂੰ ਘਰੋਂ ਬਾਹਰ ਜਾਣਾ ਪਸੰਦ ਨਹੀਂ ਸੀ। ਜੇ ਇੱਕ ਘੰਟੇ ਲਈ ਬਾਹਰ ਜਾਂਦੀਆਂ ਵੀ ਸਨ ਤਾਂ ਜਲਦੀ-ਜਲਦੀ ਖਾਣਾ ਬਣਾ ਕੇ ਨਿਪਟ ਜਾਂਦੀਆਂ ਸੀ। ਪ੍ਰਭਾਕਰ ਜੀ ਦੀਆਂ ਨੂੰਹਾਂ ਉਹਨਾਂ ਨੂੰ ਕੁਝ ਵੀ ਖਾਣ ਲਈ ਦੇ ਦਿੰਦੀਆਂ ਸੀ, ਪਰ ਉਹਨਾਂ ਦੇ ਪਤੀ ਜੋ ਵੀ ਖਾਂਦੇ ਸਨ, ਇਸ ਲਈ ਪ੍ਰਭਾਕਰ ਜੀ ਅਤੇ ਉਹਨਾਂ ਦੀ ਪਤਨੀ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਇੱਕ ਮਹੀਨੇ ਬਾਅਦ ਜਦੋਂ ਬਿਜਲੀ ਦਾ ਬਿੱਲ ਵੀਹ ਹਜ਼ਾਰ ਆਇਆ ਤਾਂ ਬੇਟਿਆਂ ਨੇ ਘਰ ਵਿੱਚ ਹੰਗਾਮਾ ਕਰ ਦਿੱਤਾ ਅਤੇ ਗੁੱਸੇ ਵਿੱਚ ਬਿੱਲ ਪ੍ਰਭਾਕਰ ਜੀ ਦੇ ਮੂੰਹ ਤੇ ਸੁੱਟਦੇ ਹੋਏ ਬੋਲੇ, ਪਾਪਾ ਦੇਖੋ ਇੰਨਾ ਵੱਡਾ ਬਿੱਲ, ਇਸ ਨੂੰ ਕੌਣ ਭਰੇਗਾ? ਇਹ ਦੇਖ ਕੇ ਪ੍ਰਭਾਕਰ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਬਿੱਲ ਚੁੱਕ ਕੇ ਦੇਖਿਆ, ਸੱਚਮੁੱਚ ਵੀਹ ਹਜ਼ਾਰ ਦਾ ਬਿੱਲ ਆਇਆ ਸੀ। ਇਸ ਤੋਂ ਪਹਿਲਾਂ ਲਗਭਗ ਪੰਦਰਾਂ ਤੋਂ ਸੋਲਾਂ ਹਜ਼ਾਰ ਦਾ ਬਿੱਲ ਆਉਂਦਾ ਸੀ, ਜੋ ਉਹ ਆਪਣੀ ਪੈਨਸ਼ਨ ਨਾਲ ਭਰਦੇ ਸਨ। ਪ੍ਰਭਾਕਰ ਜੀ ਸ਼ਾਂਤ ਹੋ ਕੇ ਬੋਲੇ, ਇਸ ਤਰ੍ਹਾਂ ਕਿਉਂ ਚੀਕ ਰਹੇ ਹੋ? ਘਰ ਵਿੱਚ ਤਿੰਨ ਏਸੀ ਚੱਲ ਰਹੇ ਹੁੰਦੇ ਹਨ ਤਾਂ ਬਿੱਲ ਤਾਂ ਇੰਨਾ ਆਵੇਗਾ ਹੀ ਨਾ। ਅਨਿਕੇਤ ਗੁੱਸੇ ਵਿੱਚ ਬੋਲਿਆ, ਇਹ ਬਿੱਲ ਕੌਣ ਭਰੇਗਾ? ਪ੍ਰਭਾਕਰ ਜੀ ਬੋਲੇ, ਪਹਿਲਾਂ ਵੀ ਮੇਰੀ ਪੈਨਸ਼ਨ ਨਾਲ ਇਹ ਬਿੱਲ ਭਰਦਾ ਸੀ, ਹੁਣ ਪੰਜ ਹਜ਼ਾਰ ਤੁਸੀਂ ਦੋਵੇਂ ਪਾ ਦਿਓ ਤਾਂ ਕੀ ਬੁਰਾ ਹੈ? ਅਨਿਕੇਤ ਗੁੱਸੇ ਵਿੱਚ ਬੋਲਿਆ, ਮੇਰੀ ਲਾਟਰੀ ਨਹੀਂ ਲੱਗੀ ਕਿ ਮੈਂ ਪੰਜ ਹਜ਼ਾਰ ਪਾਵਾਂ। ਘਰ ਦਾ ਖਰਚ ਪਹਿਲਾਂ ਹੀ ਬਹੁਤ ਹੈ ਅਤੇ ਮੇਰੇ ਬੱਚੇ ਦੀ ਫੀਸ ਅੱਠ ਹਜ਼ਾਰ ਹੈ, ਮੈਂ ਨਹੀਂ ਭਰ ਸਕਦਾ। ਉਸ ਦਾ ਛੋਟਾ ਭਰਾ ਬੋਲਿਆ, ਮੈਂ ਕਿੱਥੇ ਲੱਖਾਂ ਦੀ ਤਨਖਾਹ ਕਮਾਉਂਦਾ ਹਾਂ, ਮੈਨੂੰ ਬੇਟੇ ਦੀ ਸਕੂਲ ਦੀ ਐਡਮਿਸ਼ਨ ਲਈ ਪੱਚੀ ਹਜ਼ਾਰ ਚਾਹੀਦੇ ਹਨ, ਉਹ ਵੀ ਨਹੀਂ ਜੁਟਾ ਪਾ ਰਿਹਾ, ਤਾਂ ਬਿਜਲੀ ਦਾ ਬਿੱਲ ਕਿਵੇਂ ਭਰਾਂ? ਪ੍ਰਭਾਕਰ ਜੀ ਗੁੱਸੇ ਵਿੱਚ ਬੋਲੇ, ਕਈ ਸਾਲਾਂ ਤੋਂ ਮੈਂ ਹੀ ਤੁਹਾਡੇ ਕਮਰੇ ਦੇ ਏਸੀ ਦਾ ਬਿੱਲ ਭਰਦਾ ਰਿਹਾ ਹਾਂ ਅਤੇ ਖੁਦ ਗਰਮੀ ਵਿੱਚ ਤੜਫਦਾ ਰਿਹਾ। ਹੁਣ ਮੇਰੀ ਵਾਰੀ ਆਈ ਤਾਂ ਤੁਹਾਨੂੰ ਪਰੇਸ਼ਾਨੀ ਹੋ ਰਹੀ ਹੈ। ਠੀਕ ਹੈ, ਹੁਣ ਹਰ ਕਿਸੇ ਨੂੰ ਆਪਣਾ ਖਰਚਾ ਖੁਦ ਚੁੱਕਣਾ ਪਵੇਗਾ। ਬਿਜਲੀ ਦਾ ਬਿੱਲ ਤੁਸੀਂ ਆਪੋ ਆਪਣਾ ਭਰੋ, ਮੈਂ ਆਪਣਾ ਭਰ ਲਵਾਂਗਾ ਅਤੇ ਘਰ ਦਾ ਖਰਚ ਮੇਰੀ ਪੈਨਸ਼ਨ ਨਾਲ ਮੈਂ ਅਤੇ ਮੇਰੀ ਪਤਨੀ ਦੋਵੇਂ ਆਰਾਮ ਨਾਲ ਚਲਾ ਲਵਾਂਗੇ। ਇਹ ਸੁਣਦੇ ਹੀ ਦੋਵੇਂ ਬੱਚੇ ਗੁੱਸੇ ਵਿੱਚ ਆ ਗਏ। ਵੱਡਾ ਪੁੱਤਰ ਬੋਲਿਆ, ਠੀਕ ਹੈ, ਫਿਰ ਹੁਣ ਸਭ ਕੁਝ ਛੱਡ ਕੇ ਬਾਹਰ ਜਾਣ ਦੀ ਹੀ ਤਿਆਰੀ ਕਰੋ। ਪ੍ਰਭਾਕਰ ਜੀ ਦਾ ਗੁੱਸਾ ਵੱਧ ਗਿਆ। ਉਹਨਾਂ ਨੇ ਕਿਹਾ, ਮੈਂ ਕਿਉਂ ਜਾਵਾਂ ਆਪਣਾ ਘਰ ਛੱਡ ਕੇ? ਦੋਵੇਂ ਬੱਚੇ ਅੱਗੇ ਵਧੇ, ਜਿਵੇਂ ਲੜਨ ਲਈ ਤਿਆਰ ਸਨ। ਉਹਨਾਂ ਦੀ ਪਤਨੀ ਵਿਚਕਾਰ ਆਈ ਅਤੇ ਬੋਲੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਆਪਣੇ ਬਾਪ ਨੂੰ ਮਾਰਨ ਜਾ ਰਹੇ ਹੋ। ਬੱਚਿਆਂ ਨੇ ਨਾ ਸੁਣਿਆ ਅਤੇ ਉਹਨਾਂ ਵਿੱਚੋਂ ਇੱਕ ਨੇ ਉਸ ਨੂੰ ਜ਼ੋਰ ਨਾਲ ਧੱਕਾ ਦੇ ਦਿੱਤਾ, ਜਿਸ ਨਾਲ ਉਹ ਜ਼ੋਰ ਨਾਲ ਜ਼ਮੀਨ ਤੇ ਡਿੱਗ ਪਈ। ਪ੍ਰਭਾਕਰ ਜੀ ਦਾ ਹੱਥ ਉਹਨਾਂ ਨੇ ਮਜ਼ਬੂਤੀ ਨਾਲ ਫੜਿਆ ਅਤੇ ਕਿਹਾ, ਇਹ ਘਰ ਸਿਰਫ ਤੁਹਾਡਾ ਨਹੀਂ, ਸਾਡਾ ਵੀ ਹੈ। ਇਸ ਲਈ ਸਾਡੇ ਤੇ ਬੈਠਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਇੰਨਾ ਵੱਡਾ ਬਿੱਲ ਨਹੀਂ ਭਰ ਸਕਦੇ ਅਤੇ ਜੇ ਕੂਲਰ ਖਰਾਬ ਹੋ ਗਿਆ ਸੀ ਤਾਂ ਉਹ ਸਾਨੂੰ ਦੇਣਾ ਚਾਹੀਦਾ ਸੀ। ਅਸੀਂ ਪਹਿਲਾਂ ਹੀ ਆਪਣੇ ਖਰਚਿਆਂ ਤੋਂ ਪਰੇਸ਼ਾਨ ਸੀ। ਇਹ ਆਖਰੀ ਲਾਈਨ ਅਭਿਸ਼ੇਕ ਨੇ ਗੁੱਸੇ ਵਿੱਚ ਕਹੀ ਸੀ। ਅਨਿਕੇਤ ਗੁੱਸੇ ਵਿੱਚ ਬੋਲਿਆ, ਛੱਡੋ, ਉਹਨਾਂ ਦਾ ਹੱਥ ਫੜੋ, ਚਲੋ ਇਸ ਏਸੀ ਨੂੰ ਉਤਾਰ ਕੇ ਵੇਚ ਦਿੰਦੇ ਹਾਂ। ਨਵਾਂ ਏਸੀ ਹੈ, ਆਰਾਮ ਨਾਲ ਵਿਕ ਜਾਵੇਗਾ ਅਤੇ ਇਹਨਾਂ ਦੋਹਾਂ ਨੂੰ ਛੱਤ ਤੇ ਉੱਪਰਲੇ ਕਮਰੇ ਵਿੱਚ ਸੁੱਟ ਦਿਓ। ਇਹ ਬੁੱਢੇ ਉੱਥੇ ਹੀ ਆਪਣੀ ਬਾਕੀ ਦੀ ਜ਼ਿੰਦਗੀ ਬਿਤਾਉਣਗੇ, ਇਹੀ ਉਹਨਾਂ ਲਈ ਠੀਕ ਹੈ। ਅਭਿਸ਼ੇਕ ਨੇ ਇੰਨੀ ਜ਼ੋਰ ਨਾਲ ਪ੍ਰਭਾਕਰ ਜੀ ਦਾ ਹੱਥ ਫੜਿਆ ਸੀ ਕਿ ਉਹਨਾਂ ਨੂੰ ਭਿਆਨਕ ਦਰਦ ਹੋਣ ਲੱਗਾ। ਬੁੱਢੀਆਂ ਹੱਡੀਆਂ ਟੁੱਟ ਜਾਣਗੀਆਂ।
ਅਜਿਹਾ ਉਹਨਾਂ ਨੂੰ ਲੱਗਣ ਲੱਗਾ। ਦਰਦ ਨਾਲ ਉਹ ਤੜਫਣ ਲੱਗੇ। ਉਹਨਾਂ ਦੀ ਪਤਨੀ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਉਹ ਪਹਿਲਾਂ ਹੀ ਜ਼ੋਰ ਨਾਲ ਡਿੱਗ ਪਈ ਸੀ, ਪਰ ਜਿਵੇਂ-ਤਿਵੇਂ ਉੱਠ ਕੇ ਪ੍ਰਭਾਕਰ ਜੀ ਨਾਲ ਖੜ੍ਹੀ ਹੋ ਗਈ। ਦੋਵੇਂ ਪੁੱਤਰਾਂ ਨੇ ਉਹਨਾਂ ਦਾ ਸਾਰਾ ਸਮਾਨ ਚੁੱਕਿਆ ਅਤੇ ਉਹਨਾਂ ਨੂੰ ਛੱਤ ਦੇ ਉੱਪਰਲੇ ਕਮਰੇ ਵਿੱਚ ਸੁੱਟ ਦਿੱਤਾ। ਉੱਥੇ ਨਾ ਪੱਖਾ ਸੀ, ਨਾ ਲਾਈਟ। ਜਾਓ ਉੱਪਰ ਸੌਂ, ਹੁਣ ਅਸੀਂ ਇਹ ਏਸੀ ਉਤਾਰ ਕੇ ਵੇਚਦੇ ਹੀ ਹਾਂ। ਇਹ ਕਹਿ ਕੇ ਉਹਨਾਂ ਨੇ ਏਸੀ ਵੀ ਉਤਾਰ ਕੇ ਵੇਚ ਦਿੱਤਾ। ਪ੍ਰਭਾਕਰ ਜੀ ਅਤੇ ਉਹਨਾਂ ਦੀ ਪਤਨੀ ਰੁਕ-ਰੁਕ ਕੇ ਰੋਂਦੇ ਰਹੇ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਬੱਚਿਆਂ ਲਈ ਕੁਰਬਾਨ ਕੀਤੀ ਸੀ ਅਤੇ ਹੁਣ ਇਹ ਵਕਤ ਦੇਖਣਾ ਪਿਆ। ਜੋ ਸੁੱਖ ਦੇ ਦਿਨ ਉਹਨਾਂ ਨੇ ਕਦੇ ਚਾਹੇ ਸਨ, ਉਹ ਤਾਂ ਦੂਰ ਸਨ ਹੀ, ਬੱਚਿਆਂ ਨੇ ਉਹਨਾਂ ਨੂੰ ਇੰਨੇ ਅਪਮਾਨਜਨਕ ਤਰੀਕੇ ਨਾਲ ਪੇਸ਼ ਆ ਕੇ ਮਜਬੂਰ ਕਰ ਦਿੱਤਾ ਕਿ ਉਹ ਦੋਵੇਂ ਪੂਰੀ ਤਰ੍ਹਾਂ ਨਿਰਾਸ਼ ਹੋ ਗਏ। ਉੱਪਰਲੇ ਕਮਰੇ ਵਿੱਚ ਗਰਮੀ ਹੋਰ ਵੀ ਵੱਧ ਗਈ ਸੀ। ਪੂਰੇ ਘਰ ਤੇ ਬੱਚਿਆਂ ਨੇ ਕਬਜ਼ਾ ਕਰ ਲਿਆ ਸੀ ਅਤੇ ਮਾਂ-ਬਾਪ ਦੇ ਕਮਰੇ ਵਿੱਚ ਵੀ ਤਾਲਾ ਲਗਾ ਕੇ ਰੱਖਿਆ ਸੀ ਤਾਂ ਜੋ ਉਹ ਮੁੜ ਅੰਦਰ ਨਾ ਜਾ ਸਕਣ। ਗਰਮ ਹਵਾ ਦੀਆਂ ਲਪਟਾਂ ਉਹਨਾਂ ਦੇ ਕੰਨਾਂ ਵਿੱਚ ਪਈਆਂ ਸਨ। ਉਹਨਾਂ ਦੇ ਸਰੀਰ ਤੇ ਕੰਬਦੇ ਪਸੀਨੇ ਦੇ ਜ਼ਖ਼ਮ ਮੱਚਣ ਲੱਗੇ। ਇੱਕ ਦਿਨ ਦੋਹਾਂ ਨੇ ਘਰ ਛੱਡਣ ਦਾ ਫੈਸਲਾ ਕੀਤਾ ਅਤੇ ਉੱਥੋਂ ਨਿਕਲ ਗਏ। ਸਵੇਰੇ ਜਦੋਂ ਦੋਵੇਂ ਬੱਚੇ ਦਫ਼ਤਰ ਲਈ ਨਿਕਲੇ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ, ਉਲਟਾ ਉਹਨਾਂ ਨੂੰ ਖੁਸ਼ੀ ਹੀ ਹੋਈ ਕਿ ਪੂਰਾ ਘਰ ਉਹਨਾਂ ਦੇ ਕਬਜ਼ੇ ਵਿੱਚ ਆ ਗਿਆ। ਪਰ ਕਿਸਮਤ ਦਾ ਖੇਡ ਕੁਝ ਹੋਰ ਹੀ ਸੀ। ਦਫ਼ਤਰ ਪਹੁੰਚਣ ਤੋਂ ਬਾਅਦ ਦੋਵਾਂ ਨੂੰ ਉੱਥੋਂ ਕੱਢ ਦਿੱਤਾ ਗਿਆ। ਅਭਿਸ਼ੇਕ ਦੇ ਬੌਸ ਨੇ ਗੁੱਸੇ ਵਿੱਚ ਕਿਹਾ, ਤੇਰੀ ਲਾਪਰਵਾਹੀ ਕਾਰਨ ਮੇਰੀ ਅਹਿਮ ਫਾਈਲ ਗੁਆਚ ਗਈ, ਜਿਸ ਨਾਲ ਮੈਨੂੰ ਲੱਖਾਂ ਦਾ ਨੁਕਸਾਨ ਹੋਇਆ। ਤੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਅਨਿਕੇਤ ਦੇ ਬੌਸ ਨੇ ਗੁੱਸੇ ਵਿੱਚ ਕਿਹਾ, ਮੈਂ ਤੈਨੂੰ ਪੈਸਿਆਂ ਦੀ ਹੇਰਾਫੇਰੀ ਕਰਦੇ ਵੇਖਿਆ। ਤੂੰ ਆਪਣੇ ਫਾਇਦੇਮੰਦ ਆਰਡਰ ਲਿਆ ਤੇ ਖੁਦ ਹੀ ਵੇਚਦਾ ਸੀ। ਮੈਂ ਇਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ। ਤੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਅਨਿਕੇਤ ਨੇ ਇਹ ਗੈਰ ਵਿਵਹਾਰ ਆਪਣੀ ਪਤਨੀ ਅਤੇ ਬੱਚਿਆਂ ਦੀ ਜਿੱਦ ਕਾਰਨ ਕੀਤਾ ਸੀ। ਉਹਨਾਂ ਦੀਆਂ ਲਗਾਤਾਰ ਮੰਗਾਂ ਕਾਰਨ ਉਸ ਨੂੰ ਇਹ ਸਭ ਕਰਨਾ ਪਿਆ। ਦੋਵੇਂ ਦਫ਼ਤਰ ਤੋਂ ਰੋਂਦੇ-ਰੋਂਦੇ ਘਰ ਆਏ। ਜਦੋਂ ਉਹਨਾਂ ਦੀ ਪਤਨੀ ਨੂੰ ਇਹ ਸਭ ਪਤਾ ਲੱਗਾ ਤਾਂ ਉਹ ਡਰ ਗਈ। ਇਸ ਤੋਂ ਬਾਅਦ ਅਨਿਕੇਤ ਨੇ ਆਪਣੀ ਪਤਨੀ ਤੇ ਗੁੱਸੇ ਵਿੱਚ ਚੀਕਣਾ ਸ਼ੁਰੂ ਕਰ ਦਿੱਤਾ, ਤੇਰੇ ਕਾਰਨ ਹੀ ਸਾਨੂੰ ਆਪਣੇ ਮਾਤਾ-ਪਿਤਾ ਨੂੰ ਘਰੋਂ ਬਾਹਰ ਕੱਢਣਾ ਪਿਆ ਅਤੇ ਹੁਣ ਸਾਡੇ ਮੁਸ਼ਕਲ ਦਿਨਾਂ ਦੀ ਸ਼ੁਰੂਆਤ ਹੋ ਗਈ। ਹੁਣ ਸ਼ਾਇਦ ਸਾਨੂੰ ਭੁੱਖੇ ਮਰਨਾ ਪਵੇਗਾ। ਪ੍ਰਭਾਕਰ ਜੀ ਅਤੇ ਉਹਨਾਂ ਦੀ ਪਤਨੀ ਪਿੰਡ ਜਾ ਰਹੇ ਸਨ। ਉਹਨਾਂ ਦੀ ਪਤਨੀ ਦੀ ਭੈਣ ਦੀ ਮੌਤ ਹੋ ਗਈ ਸੀ। ਉਹਨਾਂ ਦਾ ਪੁੱਤਰ ਅਨੁਜ ਬਹੁਤ ਚੰਗਾ ਨਿਕਲਿਆ। ਅਨੁਜ ਨੇ ਉਹਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਰੱਖਿਆ ਅਤੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉਹਨਾਂ ਦੇ ਰਹਿਣ ਲਈ ਏਅਰ ਕੰਡੀਸ਼ਨਰ ਵਾਲੇ ਕਮਰੇ ਦਾ ਪ੍ਰਬੰਧ ਕੀਤਾ। ਪ੍ਰਭਾਕਰ ਜੀ ਨੇ ਫਿਰ ਕਦੇ ਸ਼ਹਿਰ ਵਿੱਚ ਵਾਪਸ ਆਉਣ ਦਾ ਵਿਚਾਰ ਨਹੀਂ ਕੀਤਾ। ਇੱਧਰ ਬੱਚਿਆਂ ਦੇ ਹਾਲਾਤ ਖਰਾਬ ਹੋਣ ਲੱਗੇ। ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਗਈ। ਉਹਨਾਂ ਦਾ ਘਰ ਵਿਕ ਗਿਆ, ਨੌਕਰੀਆਂ ਚਲੀਆਂ ਗਈਆਂ ਅਤੇ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਅੰਤ ਵਿੱਚ ਆਪਣੀਆਂ ਪਤਨੀਆਂ ਦੇ ਪੇਕੇ ਵਿੱਚ ਰਹਿਣ ਲੱਗੇ, ਜਿੱਥੇ ਉਹਨਾਂ ਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਦਾ ਅਪਮਾਨ ਅਤੇ ਤਿਰਸਕਾਰ ਸੁਣਨਾ ਪੈਂਦਾ ਸੀ। ਮਾਤਾ-ਪਿਤਾ ਦਾ ਅਪਮਾਨ ਕਰਨ ਵਾਲਿਆਂ ਨਾਲ ਅਜਿਹਾ ਹੀ ਹੁੰਦਾ ਹੈ। ਇਹ ਕਹਾਣੀ ਸਾਨੂੰ ਇੱਕ ਮਹੱਤਵਪੂਰਨ ਸਿੱਖਿਆ ਦਿੰਦੀ ਹੈ ਕਿ ਮਾਤਾ-ਪਿਤਾ ਦੀ ਸੇਵਾ ਕਰਨਾ ਸਾਡੀ ਜ਼ਿੰਮੇਵਾਰੀ ਹੈ। ਉਹਨਾਂ ਨੂੰ ਕਦੇ ਅਪਮਾਨਜਨਕ ਵਿਵਹਾਰ ਨਹੀਂ ਕਰਨਾ ਚਾਹੀਦਾ। ਜੋ ਲੋਕ ਉਹਨਾਂ ਨੂੰ ਨਾਲ ਛੱਡਦੇ ਹਨ, ਉਹਨਾਂ ਨੂੰ ਕਿਸਮਤ ਵੀ ਕਦੇ ਨਾਲ ਨਹੀਂ ਦਿੰਦੀ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਸੀ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।